ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬੰਦ ਹਵੇਲੀ ਦੇ ਵਿੱਚ ਮਾਰਨ ਦੀ ਵਿਉਂਤ ਬਣਾਈ ਗਈ ਤਾਂ ਕੀ ਹੋਇਆ, ਜਾਣਦੇ ਹਾਂ ਇਸ ਸਾਖੀ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਹੋਏ ਇੱਕ ਠੱਗਾਂ ਦੇ ਪਿੰਡ ਵਿੱਚ ਪਹੁੰਚ ਗਏ। ਉਸ ਪਿੰਡ ਵਿੱਚ ਇੱਕ ਬਹੁਤ ਮੰਨਿਆ ਪਰਮੰਨਿਆ ਠੱਗ ਰਹਿੰਦਾ ਸੀ, ਜਿਸ ਨੂੰ ਸੱਜਣ ਠੱਗ ਕਿਹਾ ਜਾਂਦਾ ਸੀ। ਉਹ ਸੱਜਣ ਠੱਗ ਦੀ ਹਵੇਲੀ ਪਿੰਡ ਦੇ ਬਾਹਰਲੇ ਪਾਸੇ ਬਾਹਰ-ਬਾਹਰ ਪੈਂਦੀ ਸੀ। ਹਵੇਲੀ ਇੰਨੀ ਆਲੀਸ਼ਾਨ ਅਤੇ ਬਹੁਤ ਜ਼ਿਆਦਾ ਸੁੰਦਰ ਸੀ ਕਿ ਉਹ ਹਵੇਲੀ ਹਰ ਇੱਕ ਦਾ ਮਨ ਮੋਹ ਲੈਂਦੀ ਸੀ। ਉਸ ਹਵੇਲੀ ਦੇ ਅੰਦਰ ਇੱਕ ਸਾਈਡ ਤੇ ਇੱਕ ਮਸਜਿਦ ਬਣੀ ਹੋਈ ਸੀ ਅਤੇ ਦੂਸਰੇ ਪਾਸੇ ਮੰਦਰ ਬਣਿਆ ਹੋਇਆ ਸੀ ਅਤੇ ਉਸ ਹਵੇਲੀ ਦੇ ਅੰਦਰ ਇੱਕ ਬਹੁਤ ਜ਼ਿਆਦਾ ਡੂੰਘਾ ਖੂਹ ਪੁੱਟਿਆ ਹੋਇਆ ਸੀ, ਪਰ ਉਸ ਖੂਹ ਦੇ ਬਾਰੇ ਕਿਸੇ ਨੂੰ ਪਤਾ ਨਹੀਂ ਸੀ, ਕੋਈ ਵੀ ਨਹੀਂ ਜਾਣਦਾ ਸੀ। ਜੇਕਰ ਕੋਈ ਹਿੰਦੂ ਉਸ ਹਵੇਲੀ ਦੇ ਅੰਦਰ ਰਾਤ ਕੱਟਣ ਲਈ ਜਾਂਦਾ ਤਾਂ ਉਸ ਨੂੰ ਮੰਦਰ ਦੇ ਅੰਦਰ ਜਗ੍ਹਾ ਦਿੱਤੀ ਜਾਂਦੀ ਸੀ ਅਤੇ ਜੇ ਕੋਈ ਮੁਸਲਮਾਨ ਉਸ ਹਵੇਲੀ ਦੇ ਅੰਦਰ ਰਾਤ ਕੱਟਣ ਲਈ ਜਾਂਦਾ ਤਾਂ ਉਸ ਨੂੰ ਮਸਜਿਦ ਦੇ ਅੰਦਰ ਜਗ੍ਹਾ ਦਿੱਤੀ ਜਾਂਦੀ ਸੀ। ਸੱਜਣ ਉਸ ਇਲਾਕੇ ਦਾ ਚਤੁਰ ਤੇ ਚਲਾਕ ਲੁਟੇਰਾ ਸੀ। ਜਦੋਂ ਵੀ ਕੋਈ ਇਨਸਾਨ ਉਸ ਹਵੇਲੀ ਦੇ ਅੰਦਰ ਜਾਂਦਾ, ਪਹਿਲਾਂ ਤਾਂ ਉਸ ਦੀ ਬਹੁਤ ਚੰਗੀ ਸੇਵਾ ਕੀਤੀ ਜਾਂਦੀ, ਪਰ ਜਿਵੇਂ ਹੀ ਅੱਧੀ ਰਾਤ ਹੋ ਜਾਂਦੀ, ਉਸ ਨੂੰ ਜਾਨੋਂ ਮਾਰ ਕੇ ਖੂਹ ਵਿੱਚ ਸੁੱਟ ਦਿੱਤਾ ਜਾਂਦਾ ਸੀ ਅਤੇ ਜੋ ਵੀ ਕੁਛ ਉਹ ਉਸ ਕੋਲ ਹੁੰਦਾ ਤਾਂ ਉਹ ਸਭ ਕੁਛ ਲੁੱਟ-ਪੁੱਟ ਲਿਆ ਜਾਂਦਾ ਸੀ। ਸੱਜਣ ਆਪਣੇ ਆਪ ਨੂੰ ਬਹੁਤ ਚਲਾਕ ਅਤੇ ਚੁਸਤ ਸਮਝਦਾ ਸੀ। ਦਿਨ ਵੇਲੇ ਉਹ ਹਵੇਲੀ ਦੇ ਬਾਹਰ ਗੇਟ ਅੱਗੇ, ਹਵੇਲੀ ਦੇ ਬਾਹਰ ਹੱਥ ਵਿੱਚ ਮਾਲਾ ਫੜ ਕੇ ਬੈਠਾ ਰਹਿੰਦਾ ਸੀ। ਵੇਖਣ ਵਾਲੇ ਨੂੰ ਇਉਂ ਲੱਗਦਾ ਸੀ ਜਿਵੇਂ ਕਿ ਉਹ ਬਹੁਤ ਹੀ ਧਰਮੀ ਆਦਮੀ ਹੁੰਦਾ ਹੈ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਯਾਤਰਾ ਕਰਦੇ ਹੋਏ ਉਸ ਸੱਜਣ ਠੱਗ ਦੀ ਹਵੇਲੀ ਅੰਦਰ ਆ ਗਏ ਤਾਂ ਉਹ ਸੱਜਣ ਗੁਰੂ ਸਾਹਿਬ ਜੀ ਨੂੰ ਦੇਖ ਕੇ ਬਹੁਤ ਹੀ ਖੁਸ਼ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਦਾ ਨੂਰ ਦੇਖ ਕੇ ਉਸ ਸੱਜਣ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਇਹ ਬਹੁਤ ਵੱਡਾ ਅਮੀਰ ਬੰਦਾ ਹੋਵੇ। ਸੱਜਣ ਠੱਗ ਨੇ ਮਨ ਵਿੱਚ ਸੋਚਿਆ ਕਿ ਜ਼ਰੂਰ ਇਹ ਬਹੁਤ ਵੱਡਾ ਵਪਾਰੀ ਹੋਵੇਗਾ। ਸੱਜਣ ਆਪਣੇ ਨੌਕਰਾਂ ਚਾਕਰਾਂ ਨੂੰ ਕਹਿਣ ਲੱਗਾ ਕਿ ਇਹਨਾਂ ਦੀ ਸੇਵਾ ਪਾਣੀ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਇਹਨਾਂ ਦੀ ਸੇਵਾ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ।
ਤਾਂ ਸੱਜਣ ਦੇ ਕਹਿਣ ਤੇ ਉਸ ਦੇ ਨੌਕਰਾਂ ਨੇ ਜਿਵੇਂ ਉਸਨੇ ਕਿਹਾ ਸੀ, ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਗਈ ਅਤੇ ਜਦੋਂ ਰਾਤ ਹੋ ਗਈ ਤਾਂ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਨੂੰ ਅੰਦਰ ਕੋਠੜੀਆਂ ਦੇ ਅੰਦਰ ਲੈ ਗਏ ਅਤੇ ਉਹ ਸੱਜਣ ਠੱਗ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਾ, ਤੁਸੀਂ ਬੇਫਿਕਰ ਹੋ ਕੇ ਸੌਂ ਜਾਵੋ, ਇੱਥੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੋਵੇਗੀ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਸੱਜਣ ਨੂੰ ਕਹਿਣ ਲੱਗੇ ਕਿ ਸੱਜਣਾ, ਹਜੇ ਸਾਡਾ ਆਰਾਮ ਕਰਨ ਦਾ ਸਮਾਂ ਨਹੀਂ ਹੈ। ਜਿਸ ਕੰਮ ਲਈ ਸਾਨੂੰ ਪਰਮਾਤਮਾ ਨੇ ਇੱਥੇ ਭੇਜਿਆ ਹੈ, ਪਹਿਲਾਂ ਅਸੀਂ ਉਹ ਕੰਮ ਕਰਨਾ ਹੈ। ਸੱਜਣ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਸਮਝ ਨਹੀਂ ਆਏ ਅਤੇ ਉਹ ਉੱਥੋਂ ਆਪਣੀ ਹਵੇਲੀ ਦੇ ਅੰਦਰ ਵਾਪਸ ਚਲਾ ਗਿਆ ਅਤੇ ਅੰਦਰ ਜਾ ਕੇ ਸੱਜਣ ਆਪਣੇ ਨੌਕਰਾਂ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਾਰਨ ਦੀ ਵਿਉਂਤ ਬਣਾਉਣ ਲੱਗਾ ਅਤੇ ਥੋੜ੍ਹੀ ਹੀ ਦੇਰ ਬਾਅਦ ਸੱਜਣ ਦੇ ਕੰਨਾਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਿੱਠੀ ਮਿੱਠੀ ਬਾਣੀ ਪੜ੍ਹਨ ਦੀ ਆਵਾਜ਼ ਸੁਣਾਈ ਦਿੱਤੀ। ਇਸ ਸੁਰੀਲੀ ਆਵਾਜ਼ ਵਿੱਚ ਬਾਣੀ ਦੀ ਆਵਾਜ਼ ਸੁਣ ਕੇ ਸੱਜਣ ਤੋਂ ਰਿਹਾ ਨਾ ਗਿਆ ਅਤੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ ਅਤੇ ਉਸ ਕੋਠੜੀ ਦੇ ਅੰਦਰ ਚਲਾ ਗਿਆ। ਜਾ ਕੇ ਉਸਨੇ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਵੱਲ ਦੇਖਿਆ ਤਾਂ ਉਸ ਨੂੰ ਇਸ ਤਰ੍ਹਾਂ ਲੱਗਿਆ ਵੀ ਨੂਰ ਦਿਖਾਈ ਦੇ ਰਿਹਾ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨੂਰ ਤੱਕ ਕੇ ਸੱਜਣ ਠੱਗ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਣੀ ਸ਼ਬਦ ਉਚਾਰਨ ਕਰਦਿਆਂ ਸੁਣ ਕੇ ਉਸ ਨੂੰ ਆਪਣੇ ਮਾੜੇ ਕੀਤੇ ਕਰਮ ਯਾਦ ਆਉਣ ਲੱਗੇ। ਹੌਲੀ ਹੌਲੀ ਕੰਬਦਾ ਹੋਇਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਚਲਾ ਗਿਆ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਉੱਤੇ ਢਹਿ ਕੇ ਮੁਆਫੀ ਮੰਗਣ ਲੱਗਾ। ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬੁਰੇ ਕਰਮ ਕੀਤੇ ਹਨ ਅਤੇ ਮੈਂ ਜਿੰਨਾ ਵੀ ਧਨ ਦੌਲਤ ਇਕੱਠਾ ਕੀਤਾ ਹੈ, ਇਹ ਸਾਰਾ ਖੋਹ ਅਤੇ ਧੋਖੇ ਨਾਲ ਕਮਾਇਆ ਹੋਇਆ ਧਨ ਹੈ। ਪਰ ਅੱਜ ਮੈਨੂੰ ਪਤਾ ਨਹੀਂ ਕਿਉਂ ਇਸ ਗੱਲ ਦਾ ਅਹਿਸਾਸ ਹੋ ਰਿਹਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਪਾਪ ਕੀਤੇ ਹਨ ਅਤੇ ਅੱਜ ਮੈਨੂੰ ਇਸ ਧਨ ਵਿੱਚ ਲੋਕਾਂ ਦੇ ਖੂਨ ਦੀ ਸੁਗੰਧ ਆ ਰਹੀ ਹੈ। ਗੁਰੂ ਸਾਹਿਬ ਜੀ, ਤੁਸੀਂ ਮੇਰੇ ਉੱਤੇ ਕਿਰਪਾ ਕਰੋ ਅਤੇ ਮੈਨੂੰ ਬਖਸ਼ ਦੇਵੋ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਸੱਜਣ ਨੂੰ ਕਹਿਣ ਲੱਗੇ ਕਿ ਸੱਜਣਾ, ਮੈਂ ਕੌਣ ਹੁੰਦਾ ਹਾਂ ਤੈਨੂੰ ਮਾਫ ਕਰਨ ਵਾਲਾ, ਬਖਸ਼ਣ ਵਾਲਾ? ਮਾਫ ਤਾਂ ਤੈਨੂੰ ਉਸ ਪਰਮਾਤਮਾ ਨੇ ਕਰਨਾ ਹੈ, ਮੈਂ ਤਾਂ ਤੈਨੂੰ ਇੱਕ ਸਿੱਧੇ ਰਸਤੇ ਤੇ ਲਾ ਸਕਦਾ ਹਾਂ ਕਿ ਜੇਕਰ ਤੂੰ ਚਾਹੁੰਦਾ ਹੈ ਕਿ ਤੇਰੇ ਕੀਤੇ ਹੋਏ ਗੁਨਾਹ ਸਾਰੇ ਮਾਫ ਹੋ ਜਾਣ, ਅੱਜ ਤੋਂ ਹੀ ਮਾੜੇ ਕਰਮਾਂ ਨੂੰ ਛੱਡ ਕੇ ਚੰਗੇ ਕੰਮ ਕਰਨੇ ਸ਼ੁਰੂ ਕਰ ਦੇ ਅਤੇ ਉਸ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦੇ। ਇਸ ਤਰ੍ਹਾਂ ਉਸ ਸੱਜਣ ਠੱਗ ਨੇ ਉਸ ਤੋਂ ਬਾਅਦ ਆਪਣੇ ਮਾੜੇ ਕਰਮ ਛੱਡ ਕੇ ਚੰਗੇ ਕਰਮ ਕਰਨੇ ਸ਼ੁਰੂ ਕਰ ਦਿੱਤੇ ਅਤੇ ਉਸ ਪਰਮਾਤਮਾ ਨੂੰ ਯਾਦ ਕਰਨ ਲੱਗ ਪਿਆ ਅਤੇ ਜੋ ਵੀ ਲੁੱਟ ਖੋਹ ਦਾ ਧਨ ਇਕੱਠਾ ਕੀਤਾ ਸੀ, ਉਹ ਉਸਨੇ ਸਾਰਾ ਗੁਰੂ ਗਰੀਬਾਂ ਦੇ ਵਿੱਚ ਵੰਡ ਦਿੱਤਾ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।